ਬਈ ਕਿਵੇਂ ਅਕਾਲ ਪੁਰਖ ਨਾਲ ਮੇਲ ਹੁੰਦਾ, ਆਪਾਂ 2 ਕੁ ਮਿੰਟਾਂ 'ਚ ਪੜ੍ਹ ਲਾਂਗੇ। ਦਿਓ ਮੇਰੇ ਸਤਿਗੁਰ ਨੂੰ, ਦਿਓ ਮੇਰੇ ਸਤਿਗੁਰ ਨੂੰ, ਕਰਦਾ ਤੈਨੂੰ। ਕਹਿ ਦਿਓ ਮੇਰੇ ਸਤਿਗੁਰ ਨੂੰ। ਮੀਆਂ ਤੈਨੂੰ ਯਾਦ ਕਰਾਂ ਮੈਂ ਦਿਲ ਜਾਨੀਆਂ, ਰਹਿਰਾਸ ਕਰਾਂ, ਧਿਆਨ ਤੇਰਾ ਹੀ ਧਰਾਂ ਵੇਲੇ।
ਸ਼ਾਮੀਂ ਹਰ
ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ
ਉਸ ਵੇਲੇ।
ਪੜ੍ਹੋ। ਦਿਸਦਾ ਜਿਹਨੂੰ ਰਾਮ ਪਿਆਰਾ, ਦਿਸਦਾ ਜਿਹਨੂੰ ਰਾਮ ਪਿਆਰਾ, ਦਿਸਦਾ ਜਿਹਨੂੰ ਰਾਮ ਪਿਆਰਾ, ਦਿਸਦਾ ਜਿਹਨੂੰ ਰਾਮ ਪਿਆਰਾ। ਗੁਰ ਨੂੰ ਕਰਦਾ ਤੈਨੂੰ ਯਾਦ ਪਿਆਰਾ, ਕਰਦਾ ਤੈਨੂੰ ਯਾਦ ਪਿਆਰਾ, ਕਰਦਾ ਤੈਨੂੰ ਯਾਦ ਪਿਆਰਾ, ਕਰਦਾ ਤੈਨੂੰ ਯਾਦ ਪਿਆਰਾ,
ਕਰਦਾ ਤੈਨੂੰ ਯਾਦ ਪਿਆਰਾ, ਕਰਦਾ ਤੈਨੂੰ ਯਾਦ ਪਿਆਰਾ।
ਅੱਖੀਆਂ ਕੋਈ ਹੋਰ।
ਮੈਂ ਜਨਰਲ ਸਕੱਤਰ ਬੀਜੇਪੀ ਮੰਡਲ Nakodar ਅੰਕੁਸ਼ ਸ਼ਰਮਾ।
ਮਹੂਰਤ ਹੋਇਆ ਆਫਿਸ ਦਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਸਾਡੇ ਬੀਜੇਪੀ ਆਫਿਸ ਦਾ ਮਹੂਰਤ ਹੋ ਰਿਹਾ, ਸਾਡੇ ਬੜੇ ਮਾਣਯੋਗ ਐਮਪੀ ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਜੀ, ਜਿਨ੍ਹਾਂ ਦਾ ਬੜਾ ਰੁਤਬਾ ਹੈ ਇਸ ਇਲਾਕੇ ਦੇ ਵਿੱਚ, ਉਹ ਅੱਜ ਸਾਡੇ ਆਫਿਸ ਦਾ ਉਦਘਾਟਨ ਕਰਨ ਆ ਰਹੇ ਆ। ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਮਨੀਸ਼ ਧੀਰ ਜੀ ਉਹਨਾਂ ਦਾ ਨਿੱਘਾ ਸਵਾਗਤ ਕਰਨਗੇ। ਮੈਂ ਇਸ ਮੌਕੇ ਤੇ ਕਹਿਣਾ ਚਾਹੁੰਦਾ ਹਾਂ ਵੀ ਕਿਸੇ ਵੀ ਵਿਅਕਤੀ ਨੂੰ ਸਾਡੇ ਤਰ੍ਹਾਂ ਸਾਡੇ ਤੱਕ ਦੀ ਪਹੁੰਚ ਕਰਨੀ ਹੋਵੇ ਤਾਂ ਉਹ ਸਾਡੇ ਬੀਜੇਪੀ ਆਫਿਸ ਦੇ ਵਿੱਚ ਆ ਕੇ ਮਿਲ ਸਕਦਾ ਹੈ। ਸਾਡਾ ਆਫਿਸ ਜਿਹੜਾ ਆ, ਉਹ ਨੂਰਮਹਿਲ ਰੋਡ ਤੇ ਬਿਜਲੀ ਦਫ਼ਤਰ ਦੇ ਸਾਹਮਣੇ ਹੈ ਜੀ। ਤਾਂ ਉਹ ਸਾਨੂੰ ਕਦੀ ਵੀ ਸੰਪਰਕ ਕਰ ਸਕਦਾ ਇੱਥੇ ਆ ਕੇ। ਤਾਂ ਇਸ ਆਫਿਸ ਖੋਲ੍ਹਣ ਦੀਆਂ ਮੈਂ ਪੂਰੇ ਆਪਣੇ ਬੀਜੇਪੀ ਮੰਡਲ ਦਾ ਬਹੁਤ ਬਹੁਤ ਹੀ ਸ਼ੁਕਰੀਆ ਅਦਾ ਕਰਦਾ ਹਾਂ ਵੀ ਜਿਹੜਾ ਸਾਡੇ ਏਰੀਏ ਦੇ ਵਿੱਚ ਇਹ ਨਵਾਂ ਆਫਿਸ ਬੀਜੇਪੀ ਦਾ ਖੁੱਲ੍ਹਿਆ ਹੈ।